ਹੁਣ ਤਾਂ ਆਪਣੇ ਕੋਲੇ ਸਮਾਂ ਹੀ ਨਹੀਂ ਨਾ ਹੈ। ਹੁਣ ਤੇ ਗੁਰਮੁਖ ਆਵਾਜ਼ਾਂ ਮਾਰਦੇ ਨੇ, ਆ ਜਾਓ ਭਾਈ ਸਤਸੰਗ ਵਿੱਚ ਬਹਿ ਜਾਓ। ਕਹਿੰਦੇ ਹਾਂ ਟਾਈਮ ਕਿੱਥੇ ਜੀ ਸਾਡੇ ਕੋਲੇ, ਸਾਡਾ ਟਾਈਮ ਪਤਾ ਕਦੋਂ ਲੱਗਣਾ ਹੈ। ਉਹ ਇੱਕ ਪ੍ਰਮਾਣ ਦਿਆ ਕਰਦੇ ਨੇ ਸਤਪੁਰਸ਼, ਕਹਿੰਦੇ ਇੱਕ ਨੌਜਵਾਨ ਬਾਜ਼ਾਰ ਵਿੱਚ ਤੁਰਿਆ ਜਾਂਦਾ, ਸਰੰਗੀ ਵਜਾਉਂਦਾ ਹੈ। ਉਹ ਸਰੰਗੀ ਵਜਾ ਕੇ ਇੱਕ ਇੱਕ ਦੋ ਦੋ ਰੁਪਈਏ ਲੈਂਦਾ ਸੀ ਜੀ, ਸੁਣਨ ਵਾਲੇ ਦੇ ਦਿੰਦੇ ਸੀ। ਇੱਕ ਦਿਨ ਐਸਾ ਹੋਇਆ ਵੀ ਸਵੇਰ ਤੋਂ ਲੈ ਕੇ ਦੁਪਹਿਰ ਹੋ ਗਈ, ਦੁਪਹਿਰ ਵੀ ਢਲ ਚੱਲੀ। ਉਹਦੇ ਕੋਲੋਂ ਸਰੰਗੀ ਸੁਣੀ ਤਾਂ ਬਹੁਤਿਆਂ ਨੇ, ਪਰ ਪੈਸਾ ਨਾ ਕਿਸੇ ਨੇ ਦਿੱਤਾ। ਉਹ ਬਾਜ਼ਾਰ ਵਿੱਚ ਤੁਰਿਆ ਜਾਂਦਾ, ਇੱਕ ਹੱਟੀ ਤੇ ਇੱਕ ਲਾਲਾ ਜੀ ਬੈਠੇ ਕੋਈ ਹਿਸਾਬ ਕਿਤਾਬ ਕਰ ਰਹੇ ਨੇ। ਉਸ ਨੌਜਵਾਨ ਨੇ ਉਸ ਲਾਲਾ ਜੀ ਨੂੰ, ਉਸ ਬਾਊ ਜੀ ਨੂੰ ਬੁਲਾਇਆ, ਬਾਊ ਜੀ ਮੈਂ ਤੁਹਾਨੂੰ ਸਰੰਗੀ ਸੁਣਾਵਾਂ? ਉਹ ਕਹਿੰਦਾ ਮੈਨੂੰ ਕਿੱਥੇ ਸਮਾਂ, ਮੇਰੇ ਕੋਲ ਤੇ ਇੱਕ ਪਲ ਦਾ ਵੇਲ ਨਹੀਂ, ਵੇਖ ਮੈਂ ਹਿਸਾਬ ਕਿਤਾਬ ਕਰ ਰਿਹਾ, ਮੈਨੂੰ ਤੰਗ ਨਾ ਕਰ, ਪਰੇਸ਼ਾਨ ਨਾ ਕਰ। ਉਹ ਹੱਥ ਜੋੜ ਕੇ ਕਹਿੰਦਾ ਬਾਊ ਜੀ ਗੱਲ ਅਸਲ ਵਿੱਚ ਇਹ ਹੈ ਬਈ ਸਵੇਰ ਤੋਂ ਲੈ ਕੇ ਮੈਂ ਛਕਿਆ ਕੁਝ ਨਹੀਂ, ਮੈਂ ਖਾਧਾ ਕੁਝ ਨਹੀਂ, ਭੁੱਖ ਮੈਨੂੰ ਬੜੀ ਲੱਗੀ ਹੈ। ਜੇ ਤੁਸੀਂ ਮੇਰੇ ਕੋਲੋਂ ਸਰੰਗੀ ਸੁਣ ਲਵੋ ਤੇ ਮੈਨੂੰ 2 ਰੁਪਈਏ ਦੇ ਦਿਓ ਤੇ ਮੈਂ ਰੋਟੀ ਖਾ ਲਾਂਗਾ। ਉਹ ਕਹਿੰਦਾ ਕਾਕਾ ਸਰੰਗੀ ਸੁਣਨ ਦਾ ਤੇ ਮੇਰੇ ਕੋਲੇ ਸਮਾਂ ਨਹੀਂ, ਤੂੰ 2 ਰੁਪਈਏ ਲੈ ਲੈ, ਰੋਟੀ ਖਾ ਲੈ ਤੂੰ। ਉਹ ਕਹਿੰਦਾ ਨਹੀਂ ਜੀ ਇੱਦਾਂ ਨਹੀਂ ਮੈਂ ਪੈਸੇ ਲੈਣੇ, ਮੈਂ ਭੀਖ ਨਹੀਂ ਮੰਗਦਾ, ਮੈਂ ਇੱਦਾਂ ਪੈਸੇ ਨਹੀਂ ਲੈਣੇ। ਕਹਿੰਦੇ ਫੇਰ ਮੇਰੇ ਕੋਲੇ ਸਰੰਗੀ ਸੁਣਨ ਦਾ ਤਾਂ ਸਮਾਂ ਨਹੀਂ। ਉਹ ਕਹਿੰਦਾ ਜੀ ਫਿਰ ਇੱਦਾਂ ਕਰੋ, ਤੁਹਾਡੇ ਕੋਲੇ ਸਮਾਂ ਕਿੱਦਣ ਹੈ? ਜਿੱਦਣ ਤੁਹਾਡੇ ਕੋਲੇ ਸਮਾਂ, ਮੈਂ ਸਰੰਗੀ ਤੁਹਾਨੂੰ ਉੱਦਣ ਆ ਕੇ ਸੁਣਾ ਦਿਆਂਗਾ ਤੇ ਪੈਸੇ ਮੈਂ ਤੁਹਾਡੇ ਕੋਲੋਂ ਅੱਜ ਲੈ ਲੈਣਾ, ਮੈਂ ਤੁਹਾਡੇ ਨਾਲ ਵਾਅਦਾ ਕਰ ਲੈਣਾ। ਉਹ ਕਹਿੰਦਾ ਵੇਖ ਅੱਜ ਸੋਮਵਾਰ ਹੈ ਨਾ, ਤੇ ਤੂੰ ਸ਼ੁੱਕਰਵਾਰ ਆਈ ਸਾਡੇ ਕੋਲ, ਸ਼ੁੱਕਰਵਾਰ ਮੇਰੇ ਕੋਲੇ ਵਿਹਲ ਹੁੰਦਾ ਹੈ, ਉਸ ਦਿਨ ਮੇਰਾ ਬੇਟਾ ਬੈਠਦਾ ਇੱਥੇ ਤੇ ਮੈਂ ਥੋੜ੍ਹਾ ਜਿਹਾ ਵਿਹਲਾ ਹੁੰਨਾ, ਉਦਣ ਨੂੰ ਤੂੰ ਮੈਨੂੰ ਸਰੰਗੀ ਸੁਣਾ ਜਾਈਂ, ਸ਼ੁੱਕਰਵਾਰ ਆ ਜਾਈਂ। ਕਹਿੰਦਾ ਜੀ ਵਾਅਦਾ ਰਿਹਾ ਤੁਹਾਡੇ ਨਾਲ, ਮੈਂ ਜ਼ਰੂਰ ਆਵਾਂਗਾ। ਉਹਨੇ 2 ਰੁਪਈਏ ਲਏ, ਚਲਿਆ ਗਿਆ। ਸ਼ੁੱਕਰਵਾਰ ਆ ਗਿਆ ਮੁੜ ਕੇ। ਹੁਣ ਜਦੋਂ ਉੱਥੇ ਆਇਆ ਤੇ ਉੱਥੇ ਸ਼ਾਹ ਜੀ ਨਹੀਂ ਬੈਠੇ, ਕੋਈ ਨੌਜਵਾਨ ਬੈਠਾ ਹੈ।
ਉਹ ਪੁੱਛਦਾ ਜੀ ਲਾਲਾ ਜੀ ਕਿੱਥੇ ਗਏ, ਸ਼ਾਹ ਜੀ ਕਿੱਥੇ ਗਏ? ਕਹਿੰਦੇ ਦੱਸੋ ਕੰਮ ਕੀ? ਕਹਿੰਦੇ ਕੰਮ ਤਾਂ ਕੋਈ ਬਹੁਤਾ ਖਾਸ ਨਹੀਂ, ਮੈਂ ਉਹਨਾਂ ਨੂੰ ਸਰੰਗੀ ਸੁਣਾਉਣੀ ਸੀ। ਕਹਿੰਦੇ ਕਿੱਦਣ ਆਇਆ ਸੀ ਤੂੰ? ਉਹ ਕਹਿੰਦਾ ਮੈਂ ਸੋਮਵਾਰ ਆਇਆ ਸੀ। ਕਹਿੰਦਾ ਅੱਛਾ ਤੂੰ ਸੋਮਵਾਰ ਆਇਆ ਸੀ, ਲਾਲਾ ਜੀ ਬੁੱਧਵਾਰ ਚੜ੍ਹਾਈ ਕਰ ਗਏ। ਕਹਿੰਦਾ ਓਹੋ ਅੱਛਾ, ਮੇਰਾ ਤਾਂ ਉਹਨਾਂ ਨਾਲ ਵਾਅਦਾ ਕਰਿਆ ਹੋਇਆ ਸੀ, ਮੈਂ ਤੇ 2 ਰੁਪਈਏ ਉਹਨਾਂ ਕੋਲੋਂ ਲਏ ਸੀ ਤੇ ਵਾਅਦਾ ਕੀਤਾ ਸੀ ਮੈਂ ਸ਼ੁੱਕਰਵਾਰ ਨੂੰ ਤੁਹਾਨੂੰ ਸਰੰਗੀ ਸੁਣਾਵਾਂਗਾ, ਕਿ ਇਹ ਕੀ ਗੱਲ ਬਣੀ ਫਿਰ? ਅੱਛਾ ਚਲੋ ਮੈਨੂੰ ਇਹ ਦੱਸੋ ਵੀ ਉਹਨਾਂ ਦਾ ਸੰਸਕਾਰ ਕਿੱਥੇ ਕੀਤਾ? ਫਲਾਨੇ ਸ਼ਮਸ਼ਾਨ ਘਾਟ ਦੇ ਵਿੱਚ। ਉਹ ਚਲਿਆ ਗਿਆ ਉੱਥੇ, ਹੁਣ ਸਵਾਹ ਦੀ ਢੇਰੀ ਦੇ ਕੋਲ ਬਹਿ ਗਿਆ ਜਾ ਕੇ। ਕਹਿੰਦਾ ਲਾਲਾ ਜੀ ਹੁਣ ਤਾਂ ਵਿਹਲੇ ਹੀ ਹੋ ਨਾ, ਹੁਣ ਸੁਣ ਲਓ ਸਰੰਗੀ। ਸਾਡਾ ਵੀ ਵੇਲ ਉਦਣ ਹੀ ਲੱਗਣਾ ਜਿੱਦਣ ਸਵਾਹ ਦੀ ਢੇਰੀ ਬਣ ਜਾਣਾ। ਆਪਾਂ ਪਹਿਲਾਂ ਆਪਣਾ ਵੀ ਨਹੀਂ ਵੇਲ ਲੱਗਣਾ। ਆਪਾਂ ਸਾਰੇ ਹੀ ਮੁਸਾਫਰ ਹਾਂ। ਹੁਣੇ ਹੀ ਤੁਸੀਂ ਮਹਾਰਾਜ ਕੋਲੋਂ ਸੁਣਿਆ, ਮਹਾਂਪੁਰਸ਼ਾਂ ਕੋਲੋਂ, ਆਪਾਂ ਮੁਸਾਫਰ ਹਾਂ। ਸਾਡੀ ਯਾਤਰਾ ਚੱਲ ਰਹੀ ਹੈ ਸਾਰਿਆਂ ਦੀ, ਜੀਵਨ ਯਾਤਰਾ, ਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਫੁੱਲ ਸਟਾਪ ਲੱਗ ਜਾਣਾ, ਕਿਹੜੇ ਵੇਲੇ ਉਧਰੋਂ ਸੁਨੇਹਾ ਆ ਜਾਣਾ, ਚਲੋ ਸ਼ਤਾਬ ਦੀਵਾਨ ਬੁਲਾਇਆ, ਹਰ ਫਰਮਾਨ ਦਰਗਾਹ ਕਾ ਆਇਆ। ਦਰਗਾਹ ਦਾ ਫਰਮਾਨ ਕਿਹੜੇ ਵੇਲੇ ਆ ਜਾਣਾ ਕੋਈ ਪਤਾ ਨਹੀਂ। ਤੇ ਮਹਾਰਾਜ ਕਹਿੰਦੇ ਨੇ ਜਿੰਨਾ ਚਿਰ ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਣੀ।
ਸਾਰੰਗ ਪਾਣੀ
ਜਿੰਨਾ ਚਿਰ ਤੇਰੇ ਸਵਾਸ ਚੱਲਦੇ ਨੇ ਤੂੰ ਸਿਮਰ, ਇਹੋ ਹੀ ਤੇਰੇ ਕੰਮ ਆਉਣਾ, ਹੋਰ ਕੁਛ ਵੀ ਤੇਰੇ ਕੰਮ ਨਹੀਂ ਆਉਣਾ। ਬਾਕੀ ਤਾਂ ਕੂੜਾ ਇਕੱਠਾ ਕਰੀ ਫਿਰਦਾ ਹੈ। ਨਾਮ ਜਪ ਸਿਮਰਨ ਕਰ ਭਜੋ ਗੋਬਿੰਦ, ਭੂਲ ਮਤ ਜਾਹੋ ਮਾਨਸ ਜਨਮ ਕਾ
ਇਹੀ ਲਾਹੋ।
ਅਵਰ ਕਾਜ ਤੇਰੇ ਕਿਤੇ ਨਾ ਕਾਮ, ਅਵਰ ਕਾਜ ਤੇਰੇ ਕਿਤੇ ਨਾ ਕਾਮ।
ਅਵਰ ਕਾਜ ਤੇਰੇ ਕਿਤੇ ਨਾ ਕਾਮ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਅਵਰ ਕਾਜ ਅਵਰ ਕਾਜ ਤੇਰੇ ਕਿਤੇ ਨਾ ਕਾਮ।
ਜੀ ਮਿਲ ਸਾਧ ਸੰਗਤ ਭਜ ਕੇਵਲ ਨਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਮਿਲ ਸਾਧ ਸੰਗਤ ਭਜ ਕੇਵਲ ਨਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ,
ਮਿਲ ਸਾਧ
ਸੰਗਤ ਭਜ ਕੇਵਲ ਨਾਮ, ਸਾਧ ਸੰਗਤ ਭਜ ਕੇਵਲ ਨਾਮ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਕਰਿਓ ਕਿਰਪਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਸਿਮਰਨ ਕਰ, ਮਹਾਰਾਜ ਕਹਿੰਦੇ ਇਹੋ ਹੀ ਤੇਰਾ ਅਸਲ ਖਜ਼ਾਨਾ, ਇਹ ਤੋਂ ਬਿਨਾਂ ਜੋ ਮਰਜ਼ੀ ਇਕੱਠਾ ਕਰ ਲੈ, ਸਭ ਇੱਥੇ ਰਹਿ ਜਾਣਾ।